ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਸਰ।
ਹਾਂਜੀ।
ਜਿਹੜਾ ਅੱਜ ਬੰਦ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਅੰਮ੍ਰਿਤਸਰ ਦੇ ਵਿੱਚ ਜੋ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਜੋ ਬੇਅਦਬੀ ਹੋਈ, ਜੋ ਸੰਵਿਧਾਨ ਦੇ ਨਾਲ ਬੇਅਦਬੀ ਹੋਈ, ਉਹਦੇ ਪ੍ਰਤੀ ਸਮਾਜ 'ਚ ਰੋਸ ਸੀਗਾ। ਸੋ ਅੱਜ ਬੰਦ ਦੀ ਕਾਲ ਸੀਗੀ ਤੇ ਸੰਪੂਰਨ ਸਮਾਜ ਵੱਲੋਂ ਅੱਜ ਪੂਰੀ ਤਰ੍ਹਾਂ ਬੰਦ ਆ।
ਸਰ, ਕਿਹੜੇ ਕਿਹੜੇ ਅਦਾਰੇ ਅੱਜ ਖੁੱਲੇ ਰਹਿਣਗੇ?
ਡਾਕਟਰ ਖੁੱਲੇ ਰਹੂਗਾ, ਹਸਪਤਾਲ ਖੁੱਲੇ ਰਹਿਣਗੇ, ਡਾਕਟਰ ਦੀ ਦੁਕਾਨਾਂ, ਮੈਡੀਕਲ ਫੈਸਿਲਿਟੀ, ਐਂਬੂਲੈਂਸ ਦੀ ਫੈਸਿਲਿਟੀ ਖੁੱਲੀ ਰਹੂਗੀ। ਬਾਕੀ ਜਿੰਨੀਆਂ ਵੀ ਫੈਸਿਲਿਟੀਆਂ ਉਹ ਸਾਰੀਆਂ ਬੰਦ ਹੋਣਗੀਆਂ।
ਕਿੰਨੀਆਂ ਕੁ ਸੰਸਥਾਵਾਂ ਤੁਹਾਡੇ ਨਾਲ ਜੁੜ ਕੇ ਅੱਜ ਬੰਦ?
ਕਾਫੀ ਹਜੇ ਤਾਂ ਸਾਡੀ ਅ, ਸਾਡੀ ਸੰਸਥਾ ਕਬੀਰ ਟਾਈਗਰ ਫੋਰਸ ਕਰਾ ਰਹੀ, ਬਾਕੀ ਹੋਰ ਸਾਡੇ ਨਾਲ ਕਾਫੀ ਸੰਸਥਾਵਾਂ ਨੇ ਜਿਨ੍ਹਾਂ ਨਾਲ ਮਿਲ ਜੁਲ ਕੇ ਕੱਲ੍ਹ ਦੀ ਜਿਹੜੀ ਕਾਲ ਉਹ ਦਿੱਤੀ ਗਈ ਹੈ ਤੇ ਹਰ ਕੋਈ ਬੰਦਾ ਆਪਣੇ ਆਪਣੇ ਏਰੀਏ 'ਚ ਮੁਕੰਮਲ ਬੰਦ ਕਰਾ ਰਿਹਾ।
ਸਰ, ਕੋਈ ਰੋਡ ਮਾਰਚ ਵੀ ਕੱਢਿਆ ਜਾਏਗਾ ਇਹਦੇ ਕਾਰਨ?
ਇਹ ਦੇਖੋ ਜੀ, ਹੁਣ ਜਿਹੜੇ ਜਿਹੜੇ ਭਰਾ ਬੰਦ ਕਰਾ ਰਹੇ ਆ, ਹਰੇਕ ਨੇ ਆਪਣੇ ਆਪਣੇ ਵੇ ਤਰੀਕੇ ਨਾਲ ਕਰਾਉਣਾ ਵਾ। ਸੋ ਅਸੀਂ ਤਾਂ ਰੋਡ ਤੇ ਨਿਕਲੇ ਆ, ਜੋ ਸਾਨੂੰ ਲੱਗ ਰਿਹਾ ਵਾ ਜਿੱਥੇ ਕਮੀ ਪੇਸ਼ੀ ਆ, ਅਸੀਂ ਉਹਨੂੰ ਦੂਰ ਕਰ ਰਹੇ ਹਾਂ।
ਠੀਕ।
ਚਲੋ ਚੱਲੀਏ।
ਅੱਜ ਜੋ ਅੰਮ੍ਰਿਤਸਰ ਦੇ ਵਿੱਚ ਡਾਕਟਰ ਬੀ ਆਰ ਮਾੜੀ ਘਟਨਾ ਹੋਈ ਆ, ਉਹਦੇ ਲਈ ਅਸੀਂ ਸਾਰਾ jalandhar ਬੰਦ ਕਰਾਇਆ ਆ। ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਆ ਭਗਵੰਤ ਮਾਨ ਜੀ ਨੂੰ ਕਿ ਉਹਨਾਂ ਦੇ ਉੱਤੇ ਡਿਗਲੂ ਜੇਲ੍ਹ 'ਚ ਉਹਨੂੰ ਬੰਦੇ ਨੂੰ ਭੇਜਿਆ ਜਾਵੇ। ਜੈ ਭੀਮ, ਜੈ ਭਾਰਤ।
ਵਾਕਿਆ ਜਿੱਦਾਂ ਤੁਸੀਂ ਸਾਰੇ ਜਾਣਦੇ ਆ ਵੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ ਛੱਬੀ ਤਰੀਕ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਬੇਅਦਬੀ ਕੀਤੀ ਗਈ ਸੀ, ਉਹਦੇ ਕਰਕੇ ਪੂਰੇ ਸਮਾਜ ਦੇ ਵਿੱਚ ਬਹੁਤ ਰੋਸ ਸੀ, ਕਿਉਂਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜਿਹੜੇ ਆ, ਉਹ ਇਕੱਲੇ ਇੱਕ ਜਾਤੀ, ਇੱਕ ਵਰਗ ਦੇ ਲੀਡਰ ਨਹੀਂ ਆ, ਉਹ ਸਾਡੇ ਲਈ ਪੂਜਨੀਯ ਆ, ਉਹਨਾਂ ਨੂੰ ਸਾਰਾ ਸਮਾਜ ਮੰਨਦਾ।
ਅੱਛਾ।
ਤੇ ਪੱਚੀ ਤਰੀਕ ਨੂੰ ਕੁਝ ਮੰਦਬੁੱਧੀ ਲੋਕ jalandhar ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਸਟੈਚੂ ਤੇ ਆ ਕੇ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਨੂੰ ਤੇ ਸੰਵਿਧਾਨ ਬਾਰੇ ਬਹੁਤ ਗਲਤ ਟਿੱਪਣੀਆਂ ਕਰਕੇ ਗਏ ਸੀ, ਜਿਹਦੇ ਕਰਕੇ jalandhar ਵਾਸੀਆਂ ਦੇ ਵਿੱਚ ਬਹੁਤ ਰੋਸ ਸੀ ਤੇ jalandhar ਬੰਦ ਦੀ ਕਾਲ ਦਿੱਤੀ ਗਈ, ਜਿਹਦੇ ਕਰਕੇ ਅੱਜ ਪੂਰਾ jalandhar ਸੰਪੂਰਨ ਰੂਪ 'ਚ ਬੰਦ ਰਿਹਾ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕੀਤੀ ਆ ਵੀ ਇਹਨਾਂ ਤੇ ਐਨ ਐਸ ਏ ਲਾ ਕੇ, ਦੇਸ਼ ਵਿਰੋਧੀ ਧਾਰਾ ਲਾ ਕੇ ਇਹਨਾਂ ਨੂੰ ਜਲਦੀ ਜਿਹੜਾ ਡਿਬਰੂਗੜ੍ਹ ਜੇਲ੍ਹ ਜਿਹੜੀ ਹੈਗੀ ਉਹ ਦਿਖਾਈ ਜਾਵੇ, ਕਿਉਂਕਿ ਜੇਕਰ ਪ੍ਰਸ਼ਾਸਨ ਨੇ ਸਾਡੀਆਂ ਇਹ ਮੰਗਾਂ ਨਾ ਪੂਰੀਆਂ ਕੀਤੀਆਂ ਤੇ ਆਉਣ ਵਾਲੇ ਸਮੇਂ ਤੇ ਪੰਜਾਬ ਬੰਦ ਜਿਹੜਾ ਹੈਗਾ ਅਨਿਸ਼ਚਿਤ ਕਾਲ ਲਈ ਕੀਤਾ ਜਾਏਗਾ।
ਠੀਕ।